ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਿੱਛੇ ਹੋ ਜਾ, ਪਿੱਛੇ ਹੋ ਜਾ, ਧੱਕਾ ਵੱਜੇਗਾ। ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਜਿਹੜਾ ਵਲੋਗ ਸਟਾਰਟ ਕੀਤਾ ਹੈ, ਉਹ ਕੱਲ੍ਹ ਦੇ ਵਲੋਗ ਨਾਲੋਂ ਹੀ ਅੱਗੇ ਸਟਾਰਟ ਕਰ ਦਿੱਤਾ ਹੈ ਮੈਂ। ਤੇ ਜਿਹੜੀ ਤੁਸੀਂ ਪਿੱਛੇ ਕਲਿੱਪ ਦੇਖ ਕੇ ਆਏ ਹੋ, ਉਹ ਅਸੀਂ ਉੱਥੇ ਹਜੂਰ ਸਾਹਿਬ ਦੀ ਕਲਿੱਪ ਸੀਗੀ, ਜਿਹੜੀ ਕਿ ਅਸੀਂ ਰਾਤ ਨੂੰ ਢਾਈ ਵਜੇ ਉਸ ਉਸ ਜਗ੍ਹਾ 'ਤੇ ਜਾ ਕੇ ਦਰਸ਼ਨ ਕੀਤੇ ਸੀਗੇ, ਜਿੱਥੇ ਕਿ ਗਾਗਰ ਭਰ ਕੇ ਲਿਆਂਦੇ ਨੇ ਅਤੇ ਇਸ਼ਨਾਨ ਵਗੈਰਾ ਕਰਵਾਉਂਦੇ ਨੇ ਸ਼ਸਤਰਾਂ ਨੂੰ। ਅਤੇ ਅਸੀਂ ਉੱਥੇ ਜਲਦੀ ਉੱਠ ਕੇ ਚਲੇ ਗਏ ਸੀਗੇ। ਅਤੇ ਹੁਣ ਜਿਹੜਾ ਹੈ ਅਗਲਾ ਦਿਨ ਨੇ, ਅਤੇ ਅਗਲੇ ਦਿਨ ਅਸੀਂ ਫਿਰ ਗਏ ਸੀ ਭਗਤ ਨਾਮਦੇਵ ਦੇ ਮੰਦਰ ਦੇ ਵਿੱਚ। ਇਹ ਮੰਦਰ ਦੇ ਵਿੱਚ ਨਾ ਇੱਕ ਚੱਕੀ ਹੈਗੀ ਏ, ਜਿਹੜੀ ਕਿ ਭਗਤ ਨਾਮਦੇਵ ਨੇ ਚਲਾਈ ਸੀਗੀ, ਅਤੇ ਉਹੀ ਫਿਰ ਸਾਰੇ ਜਣੇ ਮਤਲਬ ਇੱਥੇ ਐਵੇਂ ਹੀ ਚਲਾਉਂਦੇ ਨੇ ਚੱਕੀ ਨੂੰ। ਅਤੇ ਜਿੰਨੇ ਵੀ ਸ਼ਰਧਾਲੂ ਆਏ ਹੋਏ ਸੀ, ਸਾਰੇ ਹੀ ਕ ਤਕਰੀਬਨ ਚਲਾ ਰਹੇ ਸੀਗੇ। ਅਤੇ ਇੱਥੇ ਹੈਗਾ ਸੀਗਾ ਮੰਦਰ ਵੀ, ਅਤੇ ਅਸੀਂ ਮੰਦਰ ਦੇ ਬਿਲਕੁਲ ਅੰਦਰ ਨਹੀਂ ਗਏ ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ ਇੱਕ ਤਾਂ, ਅਤੇ ਬਾਕੀ ਕੁਛ ਮਤਲਬ ਸਾਡੇ ਨਾਲ ਥੋੜ੍ਹਾ ਬੱਚੇ ਸੀਗੇ ਨਾਲ ਅਤੇ ਮੁਸ਼ਕਿਲ ਸੀਗਾ ਅੰਦਰ ਜਾਣਾ। ਫਿਰ ਅਸੀਂ ਕਿਹਾ ਚਲੋ ਨਹੀਂ, ਅਸੀਂ ਅੰਦਰ ਨਹੀਂ ਜਾਂਦੇ ਅਤੇ ਅਸੀਂ ਬਾਹਰੋਂ ਹੀ ਦਰਸ਼ਨ ਕਰਦੇ ਹਾਂ। ਅਤੇ ਫਿਰ ਹੁਣ ਲਾਸਟ ਸਾਡਾ ਗੁਰਦੁਆਰਾ ਇੱਕ ਹੈਗਾ ਸੀਗਾ, ਲਾਸਟ ਦੇ ਵਿੱਚ ਅਸੀਂ ਇੱਥੇ ਆਏ ਸੀਗੇ ਅਤੇ ਇੱਥੇ ਬੱਚੇ ਖੇਲਦੇ ਪਏ ਨੇ। ਅਤੇ ਹੁਣ ਸਾਡੇ ਜਿਹੜੀ ਕਿ ਹਜੂਰ ਸਾਹਿਬ ਤੋਂ ਵਾਪਸੀ ਏ, ਅਤੇ ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ 'ਤੇ।
ਸਵੇਰ ਦਾ ਹੀ ਟਾਈਮ ਹੈ ਉਹ। ਜਿਹੜਾ ਵੀ ਅਸੀਂ ਕੋਈ ਦਰਸ਼ਨ ਕਰਨ ਗਏ ਹਾਂ ਜਾਂ ਕਿਤੇ ਵੀ ਅਸੀਂ ਗਏ ਹਾਂ ਨਾ, ਬਸ ਅਸੀਂ ਮੋਰਨਿੰਗ ਵਿੱਚ ਹੀ ਨਿਕਲੇ ਸੀਗੇ ਹਰ ਹਰ ਜਗ੍ਹਾ 'ਤੇ। ਔਰ ਬੜਾ ਹੀ ਮਤਲਬ ਹਿੰਮਤ ਕਰਨੀ ਪੈਂਦੀ ਹੈ ਇੱਥੇ ਜਾ ਕੇ ਭੱਜਣਾ, ਬੜਾ ਬੜਾ ਬਸ ਹਿੰਮਤ ਨਾਲ ਹੀ ਭੱਜਣਾ ਪੈਂਦਾ। ਅਤੇ ਇੱਥੇ ਅਸੀਂ ਸਾਰੇ ਜਣੇ ਆਪ ਪਹੁੰਚੇ ਹਾਂ, ਬਾਕੀ ਹਾਲੀ ਹੋਰ ਵੀ ਮੈਂਬਰ ਸਾਡੇ ਆ ਰਹੇ।
ਮੈਂ ਬਣਾਉਣੀ ਆ, ਚੱਲ।
ਬੜੀ ਭਾਰੇ ਨੇ, ਮੈਂ ਤੇ ਤਿੰਨ ਬੈਗ ਫੜੇ ਨੇ ਮੈਂ। ਮੇਰੀ ਇਹ ਬਾਂਹ ਲੈ ਗਈ।
ਭਾਈ ਨੇ ਸਾਢੇ ਸੱਤ ਸੌ ਰੁਪਏ ਲੈਣਾ। ਭਾਈ ਨੇ ਸਾਢੇ ਸੱਤ ਸੌ ਰੁਪਏ।
ਦੋ ਸੌ ਰੁਪਇਆ ਲੈ ਉਹਨੂੰ। ਰੱਖ ਦੇ, ਰੱਖ ਦੇ, ਰੱਖ ਦੇ, ਮੈਂ ਪਾਈ।
ਮੰਮੀ ਆਟੋ ਚਲਾਈ, ਮੰਮੀ ਦੀ ਫੋਟੋ ਖਿੱਚ।
ਸਮਾਨ ਵਗੈਰਾ ਰੱਖਣ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ ਅੰਦਰ, ਅਤੇ ਅੰਦਰ ਜਾ ਕੇ ਸਾਡੇ ਨਾਲ ਬੜਾ ਹੀ ਇੱਕ ਮਜ਼ਾਕ ਜਿਹਾ ਹੋ ਗਿਆ ਸੀਗਾ। ਅਸੀਂ ਪਹੁੰ ਪਹਿਲੇ ਤਾਂ ਅਸੀਂ ਗਏ ਸੀਗੇ ਪਲੇਟਫਾਰਮ ਨੰਬਰ ਇੱਕ 'ਤੇ ਅਤੇ ਆਰਾਮ ਨਾਲ ਉੱਥੇ ਬੈਠੇ ਹੋਏ ਸੀ, ਅਤੇ ਫਿਰ ਬਾਅਦ 'ਚੋਂ ਕਹਿਣ ਲੱਗ ਗਏ, ਡੈਡੀ ਹੋਰੀ ਕਹਿੰਦੇ ਨੇ ਵੀ ਨਾ ਪਲੇਟਫਾਰਮ ਫਾਰਮ ਨੰਬਰ ਦੋ 'ਤੇ ਟ੍ਰੇਨ ਆਉਣੀ ਹੈ, ਅਤੇ ਅਸੀਂ ਫਿਰ ਬੱਚਿਆਂ ਨੂੰ ਲੈ ਕੇ ਉੱਧਰਲੀ ਸਾਈਡ ਚਲੇ ਗਏ ਦੋ 'ਤੇ। ਅਤੇ ਜਾ ਕੇ ਹਾਲੀ ਅਸੀਂ ਬੈਠੇ ਹੀ ਹਾਂ ਅਤੇ ਨਾ ਇੰਨੇ ਨੂੰ ਨਾ ਸਾਡੇ ਅੱਗਿਓਂ ਅੱਗੋਂ ਦੀ ਨਾ ਗੱਡੀ, ਮਤਲਬ ਸਾਡੇ ਨਾ ਬੈਕ 'ਤੇ ਇੱਕ ਗੱਡੀ ਖੜ੍ਹੀ ਸੀਗੀ, ਅਤੇ ਉਹ ਗੱਡੀ ਘੁੰਮ ਕੇ ਨਾ ਪਲੇਟਫਾਰਮ ਨੰਬਰ ਇੱਕ 'ਤੇ ਆ ਗਈ, ਅਤੇ ਉਸੇ ਗੱਡੀ 'ਚ ਹੀ ਅਸੀਂ ਜਾਣਾ ਸੀਗਾ। ਇਹ ਵਾਲੀ ਟ੍ਰੇਨ ਦੇਖੋ ਜਾ ਰਹੀ ਹੈ ਨਾ, ਅਤੇ ਇਹ ਇੱਕ 'ਤੇ ਆ ਕੇ ਖੜ੍ਹੀ ਹੋ ਗਈ। ਹਾਏ, ਸਾਰੇ ਬੱਚੇ ਇੰਨਾ ਰੋਏ ਵੀ ਅਸੀਂ ਟ੍ਰੇਨ 'ਤੇ ਕਿਵੇਂ ਚੜ੍ਹਾਂਗੇ। ਫਿਰ ਨਾ ਮਤਲਬ ਅਸੀਂ ਇੱਕ ਦੂਸਰੇ ਸੀੜੀਆਂ ਤੋਂ ਚੜ੍ਹ ਕੇ ਤਾਂ ਨਹੀਂ ਗਏ, ਅਸੀਂ ਫਿਰ ਇੱਥੋਂ ਨੀਚੇ ਉਤਰ ਕੇ ਨਾ, ਜਿੱਥੇ ਪਾਈਪ ਜਿਹਾ ਵਿਕਦਾ ਪਿਆ, ਇੱਥੋਂ ਉਤਰ ਕੇ ਬਸ ਇੱਥੋਂ ਹੀ ਚੜ੍ਹ ਗਏ ਸੀਗੇ ਟ੍ਰੇਨ 'ਤੇ। ਔਰ ਪਿੱਛੇ ਖੜ੍ਹੀ ਹੋਈ ਹੈ ਟ੍ਰੇਨ, ਅਤੇ ਬਸ ਅਸੀਂ ਉਸ ਟਾਈਮ ਸੀਨ ਵੇਖਣ ਵਾਲਾ ਸੀ, ਪਰ ਮੈਂ ਨਾ ਵੀਡੀਓ ਸ਼ੂਟ ਨਹੀਂ ਕਰ ਪਾਈ। ਅਤੇ ਹੁਣ ਅਸੀਂ ਇਸ ਟ੍ਰੇਨ ਦੇ ਵਿੱਚ ਨਾ ਬੈਠ ਚੁੱਕੇ ਹਾਂ ਅਤੇ ਅਸੀਂ ਅੱਜ ਜਾ ਰਹੇ ਹਾਂ ਮਨਮਾੜ। ਮਨਮਾੜ ਸਾਡਾ ਇੱਕ ਮਤਲਬ ਅਸੀਂ ਇੱਕ ਰਾਤ ਅਸੀਂ ਉੱਥੇ ਰਹਿਣਾ ਸੀਗਾ, ਅਤੇ ਇਹ ਵੀ ਇੱਕ ਸਾਡੇ ਤੋਂ ਥੋੜ੍ਹੀ ਜਿਹਾ, ਚਲੋ ਜੋ ਹੁੰਦਾ ਚੰਗੇ ਵਾਸਤੇ ਹੀ ਹੁੰਦਾ, ਥੋੜ੍ਹਾ ਸਾਨੂੰ ਰੈਸਟ ਮਿਲ ਗਿਆ ਸੀਗਾ। ਮਨਮਾੜ ਅਸੀਂ ਬੜੇ ਆਰਾਮ ਨਾਲ ਰਹੇ ਹਾਂ, ਅਤੇ ਉੱਥੇ ਵੀ ਉੱਥੇ ਵੀ ਇੱਕ ਗੁਰਦੁਆਰਾ ਹੈਗਾ ਏ, ਅਤੇ ਉੱਥੇ ਅਸੀਂ ਇੱਕ ਰਾਤ ਰਹੇ ਸੀ, ਇੱਕ ਦਿਨ ਰਹੇ ਹਾਂ ਅਤੇ ਇੱਕ ਰਾਤ ਰਹੇ ਹਾਂ। ਅਤੇ ਬਾਕੀ ਅਸੀਂ ਮਤਲਬ ਅਗਲੀ ਰਾਤ ਨੂੰ ਫਿਰ ਇੱਕ ਵਜੇ ਅਸੀਂ ਉੱਥੋਂ ਨਿਕਲੇ ਸੀਗੇ। ਦੋ ਰਾਤਾਂ ਹੀ ਲਗਾ ਲਓ, ਬਾਰਾਂ ਵਜੇ ਤੱਕ ਤਾਂ ਅਸੀਂ ਉੱਥੇ ਰਹੇ ਹੀ ਹਾਂ। ਅਤੇ ਬਸ ਇੱਥੇ ਹੁਣ ਬੱਚੇ ਸਾਰੇ ਆਪਣੇ ਆਪਣੀ ਗੇਮ ਕੁਛ ਐਵੇਂ ਐਵੇਂ ਖੇਡਦੇ ਪਏ ਨੇ। ਅਤੇ ਇਹ ਜਿਹੜੀ ਸੀ ਇੱਥੇ ਜਿਹੜੀ ਟ੍ਰੇਨ ਹੈ ਨਾ, ਇਹ ਮਤਲਬ ਹੈਗੀ ਤਾਂ ਬੁਕਿੰਗ ਵਾਲੀ ਸੀਗੀ, ਪਰ ਇਹ ਹੈ ਕਿ ਵੀ ਅਸੀਂ ਸਾਰੇ ਇਕੱਠੇ ਬੈਠੇ ਸੀ ਇੱਕੋ ਡੱਬੇ ਦੇ ਵਿੱਚ।
ਅਤੇ ਬੜਾ ਮਤਲਬ ਵਧੀਆ ਸੀਗਾ ਇੱਥੇ। ਅਤੇ ਜਿਵੇਂ ਜਿਵੇਂ ਇੱਧਰਲੀ ਸਾਈਡ ਜਿਹੜਾ ਯੋ ਮਨਮਾੜ ਸੀਗਾ ਨਾ, ਯੋ ਹਜ਼ੂਰ ਸਾਹਿਬ ਤੋਂ ਸੱਤ ਘੰਟੇ ਦਾ ਰਸਤਾ ਸੀਗਾ ਮਨਮਾੜ ਦਾ। ਅਤੇ ਅਸੀਂ ਸੱਤ ਘੰਟੇ ਬਾਅਦ ਉੱਥੇ ਮਨਮਾੜ ਪਹੁੰਚੇ ਸੀਗੇ। ਕਾਫੀ ਟਾਈਮ ਲੱਗ ਗਿਆ ਸੀਗਾ, ਬੈਠ ਬੈਠ ਕੇ ਥੱਕ ਗਏ ਸੀਗੇ ਅਤੇ ਰਾਤ ਹੀ ਹੋ ਗਈ ਸੀ ਸਾਨੂੰ, ਸ਼ਾਮ ਹੋ ਗਈ ਸੀ ਸਾਨੂੰ ਜਾਂਦੇ ਜਾਂ ਪਹੁੰਚਦੇ ਪਹੁੰਚਦੇ। ਹਾਂ, ਅਸੀਂ ਪੰਜ ਵਜੇ ਪਹੁੰਚੇ ਸੀਗੇ। ਸਵੇਰੇ ਦਸ ਵਜੇ ਅਸੀਂ, ਦਸ ਵਜੇ ਟ੍ਰੇਨ ਚੱਲੀ ਸੀਗੀ ਅਤੇ ਸ਼ਾਮੀ ਪੰਜ ਵਜੇ ਤੱਕ ਅਸੀਂ ਪਹੁੰਚ ਗਏ ਸੀਗੇ। ਅਤੇ ਬਸ ਇੱਥੇ ਬੱਚੇ ਆਪਣਾ ਆਪਣੇ ਆਪਣਾ ਕਰ ਰਹੇ ਨੇ ਬਸ ਜੋ ਉਹਨਾਂ ਨੂੰ ਵਧੀਆ ਲੱਗਦਾ। ਅਤੇ ਹੁਣ ਅਸੀਂ ਇੱਥੇ ਉਤਰ ਗਏ ਹਾਂ ਸਟੇਸ਼ਨ 'ਤੇ, ਸੋਰੀ, ਟ੍ਰੇਨ ਤੋਂ ਉਤਰ ਗਏ ਹਾਂ ਅਤੇ ਸਟੇਸ਼ਨ ਤੋਂ ਬਾਹਰ ਆ ਆ ਰਹੇ ਹਾਂ। ਅਤੇ ਸਟੇਸ਼ਨ ਤੋਂ ਬਾਹਰ ਆਉਣਾ ਵੀ ਇੱਕ ਵੱਡਾ ਟਾਸਕ ਹੀ ਹੋ ਜਾਂਦਾ ਸੀ, ਕਿਉਂਕਿ ਸਮਾਨ ਬੜਾ ਜ਼ਿਆਦਾ ਸੀ ਨਾ ਸਾਰਿਆਂ ਦੇ ਕੋਲ, ਅਤੇ ਫਿਰ ਬੜਾ ਮੁਸ਼ਕਿਲ ਹੁੰਦਾ ਸੀਗਾ ਬਾਹਰ ਨਿਕਲਣਾ। ਬਸ ਇਹ ਨਾ ਕਿਧਰੇ ਅਗਰ ਜਾਓ ਨਾ, ਇੰਨਾ ਸਾਰਾ ਸਮਾਨ ਨਹੀਂ ਲੈ ਕੇ ਜਾਣਾ ਚਾਹੀਦਾ। ਇੱਕ ਇਹ ਐਕਸਪੀਰੀਅੰਸ ਹੋ ਗਿਆ ਸਾਨੂੰ ਵੀ ਜ਼ਿਆਦਾ ਸਮਾਨ ਨਾ ਲੈ ਕੇ ਜਾਓ। ਅਤੇ ਹੁਣ ਅਸੀਂ ਬੈਠ ਗਏ ਹਾਂ ਆਟੋ ਦੇ ਵਿੱਚ। ਇੱਥੋਂ ਦੇ ਆਟੋ ਵੀ ਬੜੇ ਛੋਟੇ ਸੀਗੇ, ਬੜੀ ਮੁਸ਼ਕਿਲ ਬੈਠਾ ਜਾਂਦਾ ਸੀ। ਕੁਛ ਸਾਡੇ ਕੋਲ ਸਮਾਨ ਜ਼ਿਆਦਾ ਸੀ ਅਤੇ ਉਹਦੇ ਕਰਕੇ ਫਿਰ ਅਸੀਂ ਮੁਸ਼ਕਿਲ ਨਾਲ ਹੀ ਬਹਿ ਪਾਉਂਦੇ ਸੀਗੇ। ਬਸ ਥੋੜ੍ਹਾ ਜਿਹਾ ਦੂਰ ਹੀ ਸੀਗਾ ਗੁਰਦੁਆਰਾ, ਦਸ ਦਸ ਮਿੰਟ ਵੀ ਨਹੀਂ ਲੱਗਦੇ ਸੀਗੇ, ਮਤਲਬ ਪੰਜ ਸੱਤ ਮਿੰਟ ਦੀ ਦੂਰੀ 'ਤੇ ਹੀ ਹੈਗਾ ਸੀਗਾ। ਸਮਾਨ ਜ਼ਿਆਦਾ ਹੋਣ ਕਰਕੇ ਨਾ ਫਿਰ ਸਾਨੂੰ ਆਟੋ ਕਰਨੇ ਪਏ।
ਹੋ ਗਿਆ।
ਮੈਂ ਖਤਰਾ ਦਾ ਖਿਲਾੜੀ ਬਣ ਰਹਾ ਹੂੰ ਮਾਸੀ।
ਹਵਾ ਕੇ ਡਾਲੀ ਹੈ।
ਖਤਰਾ ਦਾ ਖਿਲਾੜੀ।
ਖਤਰਾ ਦਾ, ਖਤਰੋਂ ਕਾ ਵੀ।
ਹਾਂ, ਅੱਛੀ ਦੇ ਹੈ।
ਮੋਢੇ ਗੋਡੇ ਮੇਰੇ ਬਾਹਰ ਨੇ।
ਮੇਰੇ ਵੀ ਗੋਡੇ ਬਾਹਰ ਨੇ, ਕੋਈ ਆ ਕੇ ਭਾਈ ਕਹਿੰਦਾ ਮਾਰ ਦਿੰਦਾ।
ਆ ਤੂੰ ਧਿਆਨ ਰੱਖਣਾ ਫਿਰ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਮੇਨ ਗੁਰਦੁਆਰੇ ਅਤੇ ਸਾਰਾ ਸਮਾਨ ਉਤਾਰ ਲਿਆ, ਸਾਰੇ ਜਣੇ ਇੱਥੇ ਇਕੱਠੇ ਖੜ੍ਹੇ ਹਾਂ ਹਾਲੀ ਤੇ। ਅਤੇ ਹੁਣ ਅਸੀਂ ਜਾਵਾਂਗੇ ਇੱਥੇ ਕਮਰੇ ਦਾ ਪਤਾ ਕਰਨ। ਜਿਹੜੇ ਸਾਨੂੰ ਰੂਮ ਮਿਲਣਾ ਸੀ ਨਾ, ਅਸੀਂ ਸੋਚਿਆ ਸੀ ਵੀ ਸਾਨੂੰ ਗਰਾਊਂਡ ਫਲੋਰ 'ਤੇ ਮਿਲ ਜਾਏ ਰੂਮ, ਕਿਉਂਕਿ ਸਾਡੇ ਨਾਲ ਬਜ਼ੁਰਗ ਹੈਗੇ ਸੀਗੇ ਵੀ ਉਹ ਸੀੜੀਆਂ ਨਹੀਂ ਚੜ੍ਹ ਪਾ ਰਹੇ ਸੀ। ਅਤੇ ਲੇਕਿਨ ਇੱਥੋਂ ਦੇ ਜਿਹੜਾ ਮਤਲਬ ਪ੍ਰਬੰਧਕ ਨੇ ਜਿਹੜੇ, ਉਹਨਾਂ ਨੇ ਸਾਨੂੰ ਰੂਮ ਦਿੱਤਾ ਤੀਸਰੀ ਮੰਜ਼ਿਲ 'ਤੇ। ਅਸੀਂ ਉਹਨਾਂ ਨੂੰ ਇੰਨੀ ਰਿਕੁਐਸਟ ਕੀਤੀ ਕਿ ਸਾਨੂੰ ਤੁਸੀਂ ਨੀਚੇ ਰੂਮ ਦੇ ਦਿਓ, ਨਹੀਂ ਲੇਕਿਨ ਨਹੀਂ, ਉਹਨਾਂ ਨੇ ਸਾਨੂੰ ਉੱਪਰ ਹੀ ਤੀਸਰੀ ਮੰਜ਼ਿਲ 'ਤੇ ਰੂਮ ਦਿੱਤਾ। ਹਾਲਾਂਕਿ ਬ ਥੱਲੇ ਇੰਨੇ ਕਮਰੇ ਖਾਲੀ ਸੀਗੇ, ਪਤਾ ਨਹੀਂ ਕਿਉਂ ਐਵੇਂ ਕਰਦੇ ਨੇ, ਜਿਹੜੇ ਕਿ ਬਾਹਰੋਂ ਆਉਂਦੇ ਨੇ ਨਾ, ਉਹਨਾਂ ਨੂੰ ਜ਼ਿਆਦਾ ਹੀ ਉਹ ਕਰਦੇ ਨੇ, ਪਰੇਸ਼ਾਨ ਕੀਤਾ ਜਾਂਦਾ ਜਿਵੇਂ ਸਮਝ ਲਓ। ਅਤੇ ਅਸੀਂ ਫਿਰ ਬੜੀ ਹੀ ਮੁਸ਼ਕਿਲ ਸਾਰਾ ਸਮਾਨ ਤੀਸਰੀ ਮੰਜ਼ਿਲ 'ਤੇ ਚੜ੍ਹਾਇਆ।
ਅਤੇ ਮੰਮੀ ਡੈਡੀ ਹੋਰੀ, ਮੇਰੇ ਮਾਸੀ ਮਾਸੜ ਜੀ ਤਾਂ ਨੀਚੇ ਹੀ ਬੈਠੇ ਰਹੇ। ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਜਾਂਦੇ ਉੱਪਰ, ਸਾਡੇ ਤੋਂ ਨਹੀਂ ਚੜ੍ਹਿਆ ਜਾਣਾ ਅਤੇ ਅਸੀਂ ਤਾਂ ਨੀਚੇ ਹੀ ਮਤਲਬ ਆਪਣਾ ਵੇਖਦੇ ਹਾਂ ਕਿਧਰੇ। ਅਤੇ ਫਿਰ ਉਹ ਹਾਲ ਦੇ ਵਿੱਚ ਹੀ ਲੇ ਆਪਣਾ ਉਹਨਾਂ ਨੇ ਗੱਦੇ ਗੁੱਦੇ ਵਿਛਾਏ ਅਤੇ ਐਵੇਂ ਹੀ ਬਸ ਅਸੀਂ ਸਾਰੇ ਜਣੇ ਫਿਰ ਉੱਥੇ ਹੀ ਲੇਟ ਗਏ। ਅਤੇ ਅਸੀਂ ਫਿਰ ਰਾਤ ਨੂੰ ਸਾਰਾ ਸਮਾਨ ਫਿਰ ਥੱਲੇ ਲਿਆਂਦਾ ਅਤੇ ਆਪਣਾ ਫਿਰ ਅਸੀਂ ਮੰਮੀ ਡੈਡੀ ਹੋਰਾਂ ਦੇ ਨਾਲ ਹੀ ਰਹੇ ਉੱਥੇ। ਬਸ ਇੱਕ ਇਹ ਚੀਜ਼ ਤੋਂ ਥੋੜ੍ਹਾ ਜਿਹਾ ਲੱਗਿਆ ਸੀ ਵੀ ਉਹਨਾਂ ਨੂੰ ਚਾਹੀਦਾ ਸੀ ਵੀ ਰੂਮ ਨੀਚੇ ਦੇ ਦਿੰਦੇ। ਔਰ ਹਾਂ, ਹਾਲੀ ਜਦਕਿ ਹੈਗੇ ਸੀਗੇ ਰੂਮ, ਐ ਨਹੀਂ ਸੀਗਾ ਵੀ ਨਹੀਂ ਹੈਗੇ, ਹੈਗੇ ਸੀ, ਪਰ ਉਹ ਪਤਾ ਨਹੀਂ ਜਾਣ ਪਛਾਣ ਵਾਲਿਆਂ ਨੂੰ ਦਿੰਦੇ ਸੀ ਜਾਂ ਪਤਾ ਨਹੀਂ ਕੋਈ ਸਿਫਾਰਿਸ਼ ਵਗੈਰਾ ਵਾਲੇ ਜਿਹੜੇ ਲਗਾਉਂਦੇ ਸੀ ਉਹਨਾਂ ਨੂੰ ਦਿੰਦੇ ਸੀਗੇ। ਅਤੇ ਚਲੋ ਜੀ, ਫਿਰ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਾਈਕ ਅਤੇ ਕਮੈਂਟ ਜ਼ਰੂਰ।